ਇੱਕ ਸਨੇਹਾ ਜਿਹੜਾ ਦੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 2 ਮਹੀਨਾ ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਲੰਘਾਇਆ ਸਾਡਾ ਫਰਜ਼ ਬਣਦਾ ਭਾਈ ਉਹ ਸਾਡੀ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਿਹ ਕੀਤਾ ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉੱਚੀ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਬਾਈ ਦੀਪਨ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਇਹ ਪ੍ਰਾਪਰ ਰੋਹ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਹੈ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਵਾਲੇ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੁਰਿਆ ਸੋ ਅੱਜ ਫੇਰ ਲੋੜਾ ਮੈਂ ਇਹਨਾਂ ਨੂੰ ਵਿਯਾਸ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰ ਲੋਗੇ ਬាទ ਵਾਦ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਰਚੇ ਲਈ ਜਾਂ ਅਸੀਂ ਆਪਣੇ ਲਈ ਹੁੰਦਾ ਆਪਣੇ ਲਈ ਹੈ ਲਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਹੈ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ੁਬਾਨ ਤੋਂ ਕਹਿ ਤੀ ਗੁਰੂ ਦਾ ਸਿੱਖ ਆ ਅਰਦਾਸ ਕਰਕੇ ਬੈਠਾ ਤੇ ਹੁਣੇ ਮੈਂ ਆਪਣੀ ਗੱਲ ਨਿਵਾ ਕੇ ਜਾਉਂਗਾ ਸਾਡਾ ਵੀ ਬੜੀ ਖੁਸ਼ੀ ਬਣਦਾ ਹੈ ਅਸੀਂ ਉਸ ਮੌਕੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਰਾਬਰ